ਫਗਵਾੜਾ ਦੇ ਸਿਟੀ ਪੈਲੇਸ ਵਿਖੇ ਤਹਫੂਜ਼ ਖਤਮ ਨਬੂਵਤ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਸਰਵਰ ਗੁਲਾਮ ਸੱਬਾ ਨੇ ਕੀਤੀ। ਇਸ ਕਾਨਫਰੰਸ ਵਿੱਚ ਵਿਸ਼ੇਸ਼ ਤੌਰ ਤੇ ਮੌਲਾਨਾ ਸ਼ਾਹ ਆਲਮ ਗੋਰਖਪੁਰੀ, ਮੌਲਾਨਾ ਮੁਫਤੀ ਅਸ਼ਰਫ ਅੱਬਾਸ, ਹਜ਼ਰਤ ਮੌਲਾਨਾ ਹਬੀਬ ਉੱਲਾ ਮਦਨੀ, ਮੌਲਾਨਾ ਸੈਯਦ ਅਹਿਮਦ ਆਦਿਲ, ਕਾਰੀ ਇਲਿਆਸ, ਮੌਲਾਨਾ ਅਜਮਲ ਅਤੇ ਮੁਫਤੀ ਮੁਹੰਮਦ ਖਲੀਲ ਕਾਸਮੀ ਨੇ ਸ਼ਿਰਕਤ ਕੀਤੀ। ਇਸ ਮੌਕੇ ਸਰਵਰ ਗੁਲਾਮ ਸੱਬਾ ਨੇ ਦੱਸਿਆ ਕਿ ਇਸ ਸਮਾਗਮ ਵਿੱਚ ਸਮੂਹ ਭਾਈਚਾਰੇ ਨੂੰ ਤਰੀਕਾ-ਏ ਅਕੀਦਤ ਬਾਰੇ ਅਹਿਮ ਜਾਣਕਾਰੀ ਦਿੰਦਿਆਂ ਲੋਕਾਂ ਨੂੰ ਬੁਰਾਈਆਂ ਦਾ ਤਿਆਗ ਕਰ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਦਾ ਸੰਦੇਸ਼ ਦਿੱਤਾ। ਉਨ੍ਹਾਂ ਦੱਸਿਆ ਕਿ ਇਸ ਦੌਰਾਨ ਦਾਰੁਲ ਉਲੂਮ ਸ਼ੇਖ ਉਲ ਹਿੰਦ ਮਦਰਸੇ ਦੇ ਬੱਚੇ ਵੱਲੋਂ ਮੂੰਹ ਜ਼ਬਾਨੀ ਕੁਰਾਨ ਬੋਲਣ ਤੇ ਸਨਮਾਨਿਤ ਕਰਦਿਆਂ ਦਸਤਾਰਬੰਦੀ ਵੀ ਕੀਤੀ ਗਈ। ਉਨ੍ਹਾਂ ਉਕਤ ਬੱਚੇ ਦੇ ਮਾਤਾ-ਪਿਤਾ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਸਲਿਮ ਸਮਾਜ ਦੇ ਆਗੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਰਹੀਮ। ਸ਼ੁਰੂ ਕਰਦਾ ਉਸ ਰੱਬ ਦੇ ਨਾਂ ਨਾਲ ਜੋ ਨਹਾਇਤ ਹੀ ਰਹਿਮ ਕਰਨੇ ਵਾਲਾ। ਅੱਜ ਪਲਾਹੀ ਰੋਡ ਸਿਟੀ ਪੈਲੇਸ ਵਿਖੇ ਤਹਫੂਜ਼ ਖਤਮ ਨਬੂਵਤ ਦੇ ਨਾਂ ਤੇ ਅੱਲਾਹ ਦੇ ਨਬੀ ਦੀ ਸ਼ਾਨ 'ਚ ਇੱਕ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ ਗਿਆ, ਜਿਸ ਵਿੱਚ ਦੇਸ਼ ਭਰ ਤੋਂ ਆਇਮਾ ਹਜ਼ਰਾਤ ਨੇ ਸ਼ਿਰਕਤ ਕੀਤੀ। ਇਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਮੌਲਾਨਾ ਹਬੀਬੁੱਲਾ ਮਦਨੀ ਫਰਜ਼ੰਦ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਦਾਮਤ ਬਰਕਾਤੁਹੁਮ, ਮੌਲਾਨਾ ਸ਼ਾਹ ਆਲਮ ਗੋਰਖਪੁਰੀ, ਮੁਫਤੀ ਅਸ਼ਰਫ ਅੱਬਾਸ ਸਾਹਿਬ, ਮੌਲਾਨਾ ਮੁਮਤਾਜ਼ ਸਾਹਿਬ ਸ਼ਿਮਲੇ ਤੋਂ ਔਰ ਮੌਲਾਨਾ ਅਜਮਲ ਸਾਹਿਬ ਚੰਡੀਗੜ੍ਹ ਤੋਂ, ਮੁਫਤੀ ਖਲੀਲ ਸਾਹਿਬ, ਚੇਅਰਮੈਨ ਪੰਜਾਬ ਸਟੇਟ ਹਜ ਕਮੇਟੀ ਮਲੇਰਕੋਟਲਾ ਤੋਂ, ਔਰ ਹੋਰ ਵੀ ਬਹੁਤ ਸਾਰੇ ਆਇਮਾ ਹਜ਼ਰਾਤ, ਮੌਲਾਨਾ ਅਹਿਮਦ ਆਦਿਲ ਸਾਹਿਬ ਦਿਓਬੰਦ ਤੋਂ, ਬਹੁਤ ਸਾਰੇ ਹੋਰ ਵੀ ਆਇਮਾ ਹਜ਼ਰਾਤ ਨੇ ਸ਼ਿਰਕਤ ਕੀਤੀ ਔਰ ਇਸ ਪ੍ਰੋਗਰਾਮ ਦੇ ਵਿੱਚ ਮੁਸਲਿਮ ਭਾਈਚਾਰੇ ਨੂੰ ਆਪਣੇ ਅਕੀਦੇ ਬਾਰੇ ਸਹੀ ਜਾਣਕਾਰੀ ਦਿੱਤੀ। ਤੋ ਜਿੱਥੇ ਅੱਜ ਅਸੀਂ ਆਪਣੇ ਆਇਮਾ ਹਜ਼ਰਾਤ ਦਾ ਇੱਥੇ ਆਇਆਂ ਦਾ welcome ਕੀਤਾ, ਉੱਥੇ ਹੀ ਸਮੁੱਚੇ ਭਾਈਚਾਰੇ ਨੇ ਉਹਨਾਂ ਨੂੰ ਇਹ ਸਾਰੇ ਜਿਹੜੇ ਅਕੀਦੇ ਨੂੰ ਸਹੀ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਉਣ ਲਈ ਉਹਨਾਂ ਦਾ ਧੰਨਵਾਦ ਕੀਤਾ। ਸੋ ਮੈਂ ਇੱਕ ਵਾਰ ਫੇਰ ਜਿੰਨੇ ਵੀ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਦੂਰੋਂ ਦੁਰੇਡਿਓਂ ਔਰ ਲੋਕਲ ਸ਼ਹਿਰ ਫਗਵਾੜੇ ਚੋਂ ਜਾਂ ਆਸ-ਪਾਸ ਦੇ ਦਿਹਾਤ ਏਰੀਏ ਚੋਂ ਆਏ ਨੇ, ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਫਗਵਾੜਾ ਦੇ ਸਿਟੀ ਪੈਲੇਸ ਵਿਖੇ ਤਹਫੂਜ਼ ਖਤਮ ਨਬੂਵਤ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਸਰਵਰ ਗੁਲਾਮ ਸੱਬਾ ਨੇ ਕੀਤੀ। ਇਸ ਕਾਨਫਰੰਸ ਵਿੱਚ ਵਿਸ਼ੇਸ਼ ਤੌਰ ਤੇ ਮੌਲਾਨਾ ਸ਼ਾਹ ਆਲਮ ਗੋਰਖਪੁਰੀ, ਮੌਲਾਨਾ ਮੁਫਤੀ ਅਸ਼ਰਫ ਅੱਬਾਸ, ਹਜ਼ਰਤ ਮੌਲਾਨਾ ਹਬੀਬ ਉੱਲਾ ਮਦਨੀ, ਮੌਲਾਨਾ ਸੈਯਦ ਅਹਿਮਦ ਆਦਿਲ, ਕਾਰੀ ਇਲਿਆਸ, ਮੌਲਾਨਾ ਅਜਮਲ ਅਤੇ ਮੁਫਤੀ ਮੁਹੰਮਦ ਖਲੀਲ ਕਾਸਮੀ ਨੇ ਸ਼ਿਰਕਤ ਕੀਤੀ। ਇਸ ਮੌਕੇ ਸਰਵਰ ਗੁਲਾਮ ਸੱਬਾ ਨੇ ਦੱਸਿਆ ਕਿ ਇਸ ਸਮਾਗਮ ਵਿੱਚ ਸਮੂਹ ਭਾਈਚਾਰੇ ਨੂੰ ਤਰੀਕਾ-ਏ ਅਕੀਦਤ ਬਾਰੇ ਅਹਿਮ ਜਾਣਕਾਰੀ ਦਿੰਦਿਆਂ ਲੋਕਾਂ ਨੂੰ ਬੁਰਾਈਆਂ ਦਾ ਤਿਆਗ ਕਰ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਦਾ ਸੰਦੇਸ਼ ਦਿੱਤਾ। ਉਨ੍ਹਾਂ ਦੱਸਿਆ ਕਿ ਇਸ ਦੌਰਾਨ ਦਾਰੁਲ ਉਲੂਮ ਸ਼ੇਖ ਉਲ ਹਿੰਦ ਮਦਰਸੇ ਦੇ ਬੱਚੇ ਵੱਲੋਂ ਮੂੰਹ ਜ਼ਬਾਨੀ ਕੁਰਾਨ ਬੋਲਣ ਤੇ ਸਨਮਾਨਿਤ ਕਰਦਿਆਂ ਦਸਤਾਰਬੰਦੀ ਵੀ ਕੀਤੀ ਗਈ।
ਉਨ੍ਹਾਂ ਉਕਤ ਬੱਚੇ ਦੇ ਮਾਤਾ-ਪਿਤਾ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਸਲਿਮ ਸਮਾਜ ਦੇ ਆਗੂ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।